13 ਸਤੰਬਰ ਨੂੰ ਪੰਜਾਬ ਦੇ ਰਾਜਪਾਲ gulab chand kataria ਦੇ ਵੱਲੋਂ ਪਟਿਆਲਾ ਜ਼ਿਲ੍ਹੇ ਦਾ ਦੌਰਾ ਕੀਤਾ ਗਿਆ, ਜਿੱਥੇ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ। ਇਸ ਮੌਕੇ ਰਾਜਪਾਲ ਨੇ ਪਟਿਆਲਾ ਦੇ ਡਿਪਟੀ ਕਮਿਸ਼ਨਰ, ਐਸਐਸਪੀ ਸਣੇ ਫੌਜੀ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਹੜ੍ਹਾਂ ਬਾਰੇ ਜਾਇਜ਼ਾ ਲੈਣ ਦੇ ਲਈ ਬੈਠਕ ਕੀਤੀ। ਇਸ ਮਗਰੋਂ ਉਹਨਾਂ ਨੇ ਘੱਗਰ ਦਾ ਵੀ ਦੌਰਾ ਕੀਤਾ ਤੇ ਉਹਨਾਂ ਨੇ ਸਰਾਲਾ ਹੈੱਡ ਦਾ ਦੌਰਾ ਕਰਕੇ ਘੱਗਰ ਦਾ ਵੀ ਜਾਇਜ਼ਾ ਲਿਆ। ਨੇ ਹਦਾਇਤ ਕੀਤੀ ਕਿ ਘੱਗਰ ਦੇ ਕਮਜ਼ੋਰ ਬੰਨਾਂ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਹੁਣ ਇਸ ਫੇਰੀ ਤੇ ਮਾਹੌਲ ਗਰਮਾ ਗਿਆ ਹੈ। ਉਹਨਾਂ ਵੱਲੋਂ ਫੇਰੀ ਸੰਬੰਧੀ ਕਈ ਖੁਲਾਸੇ ਕੀਤੇ ਗਏ ਨੇ। ਇਸ ਮੌਕੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਨਾਲ ਐਸਜੀਪੀਸੀ ਦੇ ਇੱਕ ਮੈਂਬਰ ਮੌਜੂਦ ਰਹੇ। ਐਸਜੀਪੀਸੀ ਦੇ ਮੈਂਬਰ ਜਸਮੀਤ ਸਿੰਘ ਲਾਛੜੂ ਨੇ ਦੱਸਿਆ ਕਿ ਜਦੋਂ ਗਵਰਨਰ ਆਏ ਸਨ ਤਾਂ ਇਸ ਦੌਰਾਨ ਉਹ ਸਿਰਫ ਭਾਜਪਾ ਦੇ ਦੋ ਚਾਰ ਬੰਦਿਆਂ ਨੂੰ ਮਿਲੇ। ਐਸਜੀਪੀਸੀ ਮੈਂਬਰ ਤੇ ਕਿਸਾਨ ਆਗੂਆਂ ਨੂੰ ਇਸ ਦੌਰਾਨ ਬੰਧਕ ਬਣਾਇਆ ਗਿਆ ਸੀ। ਗਵਰਨਰ ਨਾਲ ਉਹਨਾਂ ਦੀ ਮੁਲਾਕਾਤ ਹੋਣ ਨਹੀਂ ਦਿੱਤੀ ਗਈ। ਇਸ ਤੋਂ ਬਾਅਦ ਗਵਰਨਰ ਆਏ, ਉਹਨਾਂ ਨੇ ਹੜ੍ਹ ਪੀੜਤਾਂ ਨਾਲ ਵੀ ਮੁਲਾਕਾਤ ਨਹੀਂ ਕੀਤੀ, ਅਜਿਹਾ ਐਸਜੀਪੀਸੀ ਮੈਂਬਰ ਦੱਸਦੇ ਨੇ। ਉਹ ਕਹਿੰਦੇ ਨੇ ਕਿ ਮਸਲੇ ਹੱਲ ਹੋਣੇ ਚਾਹੀਦੇ ਸੀ, ਲੇਕਿਨ ਕਿਸੇ ਨੂੰ ਵੀ ਮਿਲੇ ਬਿਨਾਂ ਉਹ ਚਲੇ ਜਾਂਦੇ ਨੇ। ਉਧਰ ਹੀ ਸਰਬਜੀਤ ਸਿੰਘ ਝਿੰਜਰ ਵੀ ਇਸ ਤੇ ਵੱਡਾ ਬਿਆਨ ਦਿੰਦੇ ਨੇ। ਉਹ ਕਹਿੰਦੇ ਨੇ ਕਿ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਗੰਭੀਰ ਸਵਾਲ ਉੱਠਦੇ ਨੇ। ਨਾਲ ਹੀ ਉਹਨਾਂ ਨੇ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕੀਤੀ ਜਿਨ੍ਹਾਂ ਦੇ ਕਰਕੇ ਗਵਰਨਰ ਕਿਸੇ ਨੂੰ ਵੀ ਮਿਲ ਕੇ ਨਹੀਂ ਗਏ। ਹੋ ਸਕਦਾ ਹੈ ਸਰਕਾਰ ਦੀ ਚਾਲ ਹੋਵੇ, ਅਜਿਹਾ ਸਰਬਜੀਤ ਝਿੰਜਰ ਕਹਿੰਦੇ ਨਜ਼ਰ ਆਏ ਨੇ। ਇਸ ਤੋਂ ਇਲਾਵਾ ਉਹਨਾਂ ਨੇ ਸਰਕਾਰ ਨੂੰ ਹੋਰ ਕੀ ਕੁਝ ਆਖਿਆ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਕੱਲ੍ਹ ਮਿਤੀ 13/9/2025 ਨੂੰ ਸ਼ਾਮ ਦੇ 4:30 ਵਜੇ ਪੰਜਾਬ ਦੇ ਗਵਰਨਰ ਸ੍ਰੀ gulab chand kataria ਜੀ ਘੱਗਰ ਦੇ ਪੁਲ 'ਤੇ ਪਹੁੰਚੇ ਸੀ, ਜਿੱਥੇ ਉਹ ਮੌਕਾ ਦੇਖਣ ਆਏ ਸੀ। ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ ਉੱਥੇ ਜਿਹੜੇ ਪ੍ਰਬੰਧ ਸੀਗਾ, ਉਹਨਾਂ ਨੇ ਜਿਹੜੇ ਇਲਾਕੇ ਦੇ ਦੁੱਖ ਹੜ੍ਹ ਪੀੜਤ ਬੰਦੇ ਸੀ, ਕਿਸਾਨ ਜਥੇਬੰਦੀਆਂ ਸੀ, ਮੈਂ ਵੀ ਉੱਥੇ ਖੁਦ ਸੀਗਾ ਤੇ ਹੋਰ ਕਾਫੀ ਸਾਰੇ ਬੰਦਿਆਂ ਨੂੰ ਗੁਰਦੁਆਰੇ 'ਚ ਰੋਕ ਕੇ ਰੱਖਿਆ। ਗਵਰਨਰ ਸਾਹਿਬ ਆਏ ਤੇ ਮੌਕਾ ਦੇਖਿਆ ਉਹਨਾਂ ਨੇ, ਦੋ ਬੰਦੇ ਸਿਰਫ ਬੀਜੇਪੀ ਦੇ ਮਿਲੇ, ਹੋਰ ਕਿਸੇ ਨੂੰ ਉਹਨਾਂ ਨੇ ਮਿਲਣ ਨਹੀਂ ਦਿੱਤਾ, ਜਿਹੜੀ ਕਿ ਬੜੀ ਮੰਦਭਾਗੀ ਘਟਨਾ ਹੈ। ਜੇ ਉਹ ਆਏ ਸੀ ਤਾਂ ਘੱਟ ਤੋਂ ਘੱਟ ਜਿਹੜੇ ਹੜ੍ਹ ਪੀੜਤ ਬੰਦੇ ਸੀ ਉਹਨਾਂ ਨੂੰ ਤਾਂ ਜ਼ਰੂਰ ਮਿਲਣਾ ਚਾਹੀਦਾ ਸੀ। ਆਉਣ ਦਾ ਤਾਂ ਹੀ ਫਾਇਦਾ ਸੀ ਜੇ ਉਹਨਾਂ ਦੀ ਦੁੱਖ ਤਕਲੀਫਾਂ ਸੁਣਦੇ, ਤਾਂ ਹੀ ਕੋਈ ਮਸਲਾ ਹੱਲ ਹੁੰਦਾ। ਪਰੰਤੂ ਬੜੀ ਮੰਦਭਾਗੀ ਘਟਨਾ ਹੈ ਕਿ ਗਵਰਨਰ ਸਾਹਿਬ ਕਿਸੇ ਨੂੰ ਬਗੈਰ ਮਿਲੇ ਹੀ ਇੱਥੋਂ ਵਾਪਸ ਚਲੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹਲਕਾ ਘਨੌਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਤਿਕਾਰਯੋਗ ਜਸਮੇਰ ਸਿੰਘ ਲਾਛੜੂ ਸਾਹਿਬ ਨੇ ਦੱਸਿਆ ਕਿ ਕੱਲ ਇੱਕ ਘੱਗਰ ਦੀ ਮਾਰ ਹੇਠ ਜੋ ਵੀ ਇੱਥੇ ਨੁਕਸਾਨ ਹੋਇਆ ਘਨੌਰ ਦੇ ਵਿੱਚ, ਉਹਦਾ ਜਾਇਜ਼ਾ ਲੈਣ ਲਈ ਪੰਜਾਬ ਦੇ ਸਤਿਕਾਰਯੋਗ ਗਵਰਨਰ ਸਾਹਿਬ ਕਟਾਰੀਆ ਸਾਹਿਬ ਇੱਥੇ ਪਹੁੰਚੇ ਸੀ। ਪਰ ਜਾਂ ਤਾਂ ਗਵਰਨਰ ਸਾਹਿਬ ਨੂੰ ਇਹ ਪਤਾ ਹੀ ਨਹੀਂ ਗੱਲ ਦਾ, ਪੰਜਾਬ ਸਰਕਾਰ ਦੇ ਪ੍ਰਬੰਧ ਸੀਗੇ, ਪੰਜਾਬ ਸਰਕਾਰ ਨੇ ਇੱਥੇ ਸਾਰੀ ਫੋਰਸ ਲਾਈ ਹੋਈ ਸੀ, ਕਿਉਂਕਿ ਨਲਾਇਕੀ ਹੁਣ ਪੰਜਾਬ ਸਰਕਾਰ ਦੀ ਹੈ ਜਾਂ ਗਵਰਨਰ ਸਾਹਿਬ ਦੇ ਅੱਗੇ ਅਧਿਕਾਰੀਆਂ ਦੀ ਹੈ, ਇਹ ਤਾਂ ਉਹ ਦੇਖਣ।
ਪਰ ਬੜੀ ਮੰਦਭਾਗੀ ਗੱਲ ਹੈ ਕਿ ਇੱਕ ਤਰ੍ਹਾਂ ਦਾ ਬੰਧਕ ਬਣਾ ਲਿਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ, ਕਿਸਾਨ ਜਥੇਬੰਦੀਆਂ ਦੇ ਆਗੂ ਸੀਗੇ, ਜਿਹੜੇ ਪੀੜਤ ਸੀਗੇ ਅਸਲ ਦੇ ਵਿੱਚ, ਉਹਨਾਂ ਨੂੰ ਤਾਂ ਇੱਕ ਸਾਈਡ ਮਤਲਬ ਪੰਜਾਬ ਪੁਲਿਸ ਨੇ ਬਿਠਾ ਕੇ ਉਹਨਾਂ ਦਾ ਗਵਰਨਰ ਸਾਹਿਬ ਤੱਕ ਪਹੁੰਚਣ ਨਹੀਂ ਦਿੱਤਾ, ਜਿੰਦੇ ਲਾ ਲਏ, ਦਰਵਾਜ਼ੇ ਲਾ ਲਏ ਅੰਦਰ ਵੜ ਕੇ ਕਮਰਿਆਂ ਦੇ ਵਿੱਚ। ਸੋ ਇਹ ਤੁਸੀਂ ਮਤਲਬ ਪ੍ਰਸ਼ਾਸਨ ਕੀ ਕਰ ਰਿਹਾ? ਬੜੀ ਹੈਰਾਨੀ ਵਾਲੀ ਗੱਲ ਹੈ ਕਿ ਗਵਰਨਰ ਸਾਹਿਬ ਆਏ ਨੇ, ਪੀੜਤਾਂ ਦਾ ਹਾਲ ਚਾਲ ਲੈਣ ਆਏ ਨੇ, ਉਹਨਾਂ ਨੂੰ ਆਪਣਾ ਦੁੱਖ ਦੱਸਣਾ ਚਾਹੀਦਾ ਤੇ ਉਹ ਜੇ ਦੁੱਖ ਸੁਣਦੇ ਸਾਰਿਆਂ ਦਾ ਪੀੜਤਾਂ ਦਾ, ਤਾਂ ਹੀ ਕੋਈ ਅੱਗੇ ਗੱਲ ਬਣਦੀ। ਪਰ ਸਿਰਫ ਇੱਕ ਪਾਰਟੀ ਦੇ ਲੀਡਰਾਂ ਨੂੰ ਮਿਲ ਕੇ ਇੱਕਣਾ ਚਲਿਆ ਜਾਣਾ ਗਵਰਨਰ ਸਾਹਿਬ ਵੱਲੋਂ, ਇਹ ਬੜਾ ਮੰਦਭਾਗਾ ਹੈ। ਸੋ ਇਹਦੀ ਜਿਹੜੀ ਹੈ ਗਵਰਨਰ ਸਾਹਿਬ ਨੂੰ ਵੀ ਨੋਟਿਸ ਲੈਣਾ ਚਾਹੀਦਾ ਅਧਿਕਾਰੀਆਂ ਤੇ, ਤੇ ਸਰਕਾਰ ਨੂੰ ਵੀ ਫਿੱਟ ਲਾਹਨਤ ਹੈ ਕਿ ਤੁਸੀਂ ਆਪਣੀਆਂ ਨਾਕਾਮੀਆਂ ਛੁਪਾਉਣ ਲਈ, ਕਿਉਂਕਿ ਇੱਥੇ 2 ਸਾਲ ਦੇ ਪਏ ਹੋਏ ਪਾੜ ਨੇ ਜਿਹੜੇ, ਉਹ ਬੰਦ ਨਹੀਂ ਕਰੇ ਸਰਕਾਰ ਨੇ ਹੁਣ ਤੱਕ, ਜ਼ਿਆਦਾ ਨੁਕਸਾਨ ਤਾਂ ਹੋਇਆ। ਐਮਐਲਏ ਕੰਧ ਬਣਾਈ ਬੈਠਾ ਆਪਣੇ ਖੇਤਾਂ ਦੇ ਵਿੱਚ, ਜਿਹਦੇ ਕਰਕੇ ਦੋ ਪਿੰਡ ਡੁੱਬ ਗਏ ਤੇ ਪਿੱਛੇ ਕਿੰਨੇ ਹੀ ਪਿੰਡਾਂ ਦੀ ਫਸਲ ਬਰਬਾਦ ਹੋ ਗਈ। ਇਹ ਸਾਰੀਆਂ ਗੱਲਾਂ ਤੋਂ ਤਾਂ ਹੀ ਜਾਣੂ ਹੁੰਦਾ ਜੇ ਐਮਐਲਏ ਸਾਹਿਬ, ਗਵਰਨਰ ਸਾਹਿਬ ਸਾਰੇ ਆਗੂਆਂ ਨੂੰ ਮਿਲ ਕੇ ਜਾਂਦੇ। ਸੋ ਇਹਦੀ ਵੱਡੇ ਪੱਧਰ ਤੇ ਮੈਂ ਸਮਝਦਾ ਕਿ ਤਫਤੀਸ਼ ਵੀ ਹੋਣੀ ਚਾਹੀਦੀ ਆ ਕਿ ਇਹ ਕਿਹਦੇ ਵੱਲੋਂ ਜਿਹੜੀ ਹੈ ਇਹ ਸਾਰੀ ਕਾਰਵਾਈ ਕੀਤੀ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।